mere ko kete mere de garo manu kete vadariya hai ka hai ab jab aapko insaaf milega tab jodao insaaf do mere tere lagga mere tere lagga ਤੇ ਮਾਤਾ ਦੀ ਪਿੱਤੂ ਪੁੱਲਾ ਦੀ ਕਾਜਲ ਹਾਂਜੀ ਮੇਰੀ ਕਾਜਲ ਲੜਕੀ ਸੀ ਜੀ ਕਿੰਨੀ ਉਮਰ ਸੀ ਕਿੱਥੇ ਵੇਚ 26 27 ਕੇ ਸਾਲ ਦੀ ਸੀ ਜੀ ਨੂਰਪੁਰ ਸੇਠਾ ਵੇ ਆਈ ਸੀ ਜੀ ਨੂਰਪੁਰ ਸੇਠਾ ਹਾਂਜੀ ਕੀ ਤੱਕ ਪਰੇਸ਼ਾਨ ਕਿੰਨਾ ਵੱਡਾ ਕੀਤਾ ਜਾਂਦਾ ਸਾਰੇ ਵੱਲੋਂ ਬਹੁਤ ਪਰੇਸ਼ਾਨ ਕਰਦੀ ਸੀ ਉਹਦੀ ਨਨਾਨ ਇੱਕ ਵਕੀਲ ਸੀ ਉਹਦੇ ਤਰੂ ਸਾਰਾ ਕੁਝ ਹੁੰਦਾ ਸੀ ਕਿਹੜਾ ਕੋਣ ਪਰਿਵਾਰ ਸੀ ਕੀ ਨਾਮ ਸੀ ਤੇ ਕਿਸ ਤਰ੍ਹਾਂ ਇਹਨੂੰ ਤਾਂ ਜੀ ਉਹਦੇ ਘਰ ਵਾਲੇ ਦਾ ਨਾਮ ਮਾਨਪ੍ਰੀਤ ਸੀ ਤਾਂ ਤੇ ਉਹਨੂੰ ਮਾਦਨ ਅਸਰ ਕਰਮੀ ਤੇ ਮਾਨਪ੍ਰੀਤ ਨਾਲ ਵਿਆਹ ਸੀ ਹਾਂਜੀ ਮਾਨਪ੍ਰੀਤ ਨਾਲ ਵਿਆਹੀ ਹੋਈ ਸੀ ਦੀ ਤੇ ਸੋਹਰਾ ਜਗਦੀਸ਼ ਹੈ ਜੀ ਤੇ ਨਾਨਾ ਉਹਨਾਂ ਦੀ ਦਾ ਮੈਨੂੰ ਨਾਂ ਜਸਵੰਤ ਕੌਰ ਹੈ ਜਸਵੰਤ ਕੌਰ ਨਾਨਾ ਕੀ ਕਰਦੀ ਉਹ ਐਡਵੋਕੇਟ ਹੈ ਵਕੀਲ ਵਕੀਲ ਦਾ ਕਾਫੀ ਜੀ ਉਹਦੇ ਛੇ ਤੇ ਸਾਰਾ ਕੁਝ ਦਾ ਕਹਿੰਦੀ ਸੀ ਮੈਂ ਆਪੇ ਕਰ ਲਾਂ ਜੋ ਵੀ ਹੋਏਗਾ ਵਗਰੋ ਲੜਕੀ ਨੂੰ ਅੱਗ ਲਾਤੀ ਜਿੰਦਾ ਨੂੰ ਅੱਗ ਲਾ ਕੇ ਹਾਰ ਤੇ ਬਾਹਰੋਂ ਕੁੰਡਾ ਲਾਤਾ ਜੀ ਮੇਰੀ ਕੁੜੀ ਨੂੰ ਕੱਪਰੇਜ ਬੰਦ ਕਰਕੇ ਤਾੜੀ ਨਹੀਂ ਜੀ ਬਾਹਰ ਉੱਤੇ ਚਵਾਰੇ ਤੇ ਖੜੀ ਸੀ ਪੱਜ ਕੇ ਬਾਹਰ ਨਿਕਲ ਆਈ ਸਾੜਦੀ ਸਾੜਦੀ ਕਾਣਗਵਾਰ ਮੰਦ ਬਚਾਇਆ ਪਿੰਡ ਨੇ ਦੱਸਿਆ ਸਾਨੂੰ ਮੌਕੇ ਤੇ ਪਹੁੰਚੇ ਮੌਕੇ ਤੇ ਸੇ ਨਹੀਂ ਪਹੁੰਚੇ ਸਾਨੂੰ ਕਿਸੇ ਨੇ ਦੱਸਿਆ ਕਿ ਸਾਨੂੰ ਬਾਅਦ ਵਿੱਚ ਪਹੁੰਚੇ ਹਸਪੀਟਲ ਜਾ ਕੇ ਦਾਖਲ ਕਰਾਤੀ ਉੱਤੇ ਇਹਦੇ ਰੋਲਾ ਪਾਉਂਦੀ ਸੀ ਦਿੱਤੇ ਬਾਅਦ ਦੇ ਵਿੱਚੋਂ ਦਾ ਮੂੰਹ ਹੀ ਬੰਦ ਕੀਤਾ ਗਿਆ ਜਿੱਤਾਂ ਨੇ ਪਤਾ ਹੀ ਨਹੀਂ ਸਾਨੂੰ ਘਰ ਦੇ ਲੋਕਾਂ ਨੂੰ ਕਿ ਵੀ ਬੇਰਬੀ ਨਾਲ ਜਿਹੜਾ ਹੁੰਦਾ ਸਾੜ ਕੇ ਕਤਲ ਕੀਤਾ ਗਿਆ ਉਹਦਾ ਸਰੀਰ ਪੂਰਾ ਜਲੀ ਮੂੰਹ ਜਲ ਗਿਆ ਤੇ ਆ ਸਾਰਾ ਟੇਡ ਲੱਪਤਾ ਸਹੀ ਸੀ ਜਿੱਤੜ ਤੇ ਪਾਇਆ ਸਾਰਾ ਪਤਾ ਨਹੀਂ ਕੀ ਪਾਤਾ ਮੇਰੇ ਕੋਲ ਪਾਣੀ ਪਾਣੀ ਪੁਲਿਸ ਕੋ ਕਾਰਵਾਈ ਨਹੀਂ ਕਰਦੀ ਤੁਹਾਡੀ ਕੋਈ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਈ ਜੀ ਸਾਡੀ ਅਜਕਿੰਨ 6 ਦਿਨ ਹੋ ਗਏ ਨੇ ਮੇਰੀ ਕੁੜੀਆ ਦੀ লাশ ਪਈ ਹੈ ਜਿੰਨਾ ਚਿਰ ਸਾਾਨੂੰ ਕੋਈ ਇਨਸਾਫ ਨਾ ਮਿਲਿਆ ਮੈਂ ਅੰਦਰ ਚ ਕਰਾਦੀ ਗੁੜੀਆ ਦੀ ਸਾਡੀ ਕਰਨਾ ਸੁਸਕਾਰ ਨਹੀਂ ਕਰਨੀ ਕੋਈ ਪੜੇਗਾ ਪੈਸਾ ਲੈ ਕੋਈ ਕਾਰਵਾਈ ਨਹੀਂ ਕਰਦੇ ਪੈ ਜੀ ਸਾਡੀ ਕੁਛ ਨਹੀਂ ਸੁਣਦੇ ਪੈ ਸਾਡਾ ਔਰ ਕਾਰਵਾਈ ਹੋਣੀ ਚਾਹੀਦੀ ਹੈ ਤੁਹਾਨੂੰ ਸਾਾਨੂੰ ਸਾਥ ਚਾਹੀਦਾ ਸਾਡੀ ਗੁੜੀਆ ਵਾਲੀ ਉਹ ਮੇਰੇ ਨਾਨਾ ਸੀਗਾ ਸਭ ਤੋਂ ਵੱਡੇ ਮੇਰੇ ਨਾਨਾ ਨੇ ਔਰ ਨੂਰਪੁਰ ਸੇਠਾ ਵਿਆਹੀ ਸੀਗੀ ਤੇ ਉਹਦੇ ਸੋਹਰਾ ਪਰਿਵਾਰ ਉਹਨਾ ਬਹੁਤ ਜ਼ੁਲਮ ਕਰਦਾ ਸੀਗਾ ਜਦੋਂ ਬਾਦ ਕਾਕਾ ਵੀ ਹੋ ਗਿਆ ਉਸ ਤੋਂ ਬਾਅਦ ਉਹਦੇ ਤੋਂ ਕਾਕਾ ਵੀ ਖੋ ਲੰਦੇ ਸੀਗੇ ਤੇ ਉਹਨੂੰ ਹਰ ਵਾਰੀ ਇੱਥੇ ਭੇਜਦੇ ਸੀਗੇ ਤੇ ਐਤ ਕੀ ਸਾਨੂੰ ਨਾ ਤਾਂ ਉਹਦੇ ਸਹੁਰੇ ਪਰਿਵਾਰ ਚੋਂ ਕਿਸੇ ਨੇ ਵੀ ਨਹੀਂ ਦੱਸਿਆ ਕਿ ਸਾਡੀ ਕੁੜੀ ਨਾਲ ਇਹ ਹਾਦਸਾ ਹੋ ਗਿਆ ਤੇ ਜਦੋਂ ਅਸੀਂ ਹਸਪੀਟਲ ਪਹੁੰਚੇ ਆ 6 7 ਵਜੇ ਤਾਂ ਉਹਦੀ ਜਦ ਸੱਸ ਨਾਲ ਅਸੀਂ ਖੁਦ ਗੱਲ ਕੀਤੀ ਉਹਨਾਂ ਨੇ ਸਾਡਾ ਕੋਈ ਗੱਲਬਾਤ ਵੀ ਨਹੀਂ ਕੀਤੀ ਤੇ ਜਦੋਂ ਉਹਨਾਂ ਨੇ ਗੱਲ ਕੀਤੀ ਸਾਨੂੰ ਬਹਾਨੇ ਮਾਰੇ ਕਦੀ ਸਾਡੇ ਘਰੇ ਸਿਲੰਡਰ ਫਟ ਗਿਆ ਅਸੀਂ ਘਰੇ ਹੈਗੇ ਨਹੀਂ ਸੀ ਪਰੋ ਤੇ ਜਦੋਂ ਸਾਨੂੰ ਬਾਹਰ ਦੇ ਕੋਈ ਲੋਕ ਦੱਸਦੇ ਨੇ ਤੇ ਉਹ ਕਹਿੰਦੇ ਨੇ ਜੀ ਬਾਰੋਂ ਗੁੰਡੀ ਲੱਗੀ ਹੋਈ ਚ ਤੇ ਕੁੜੀ ਉੱਤੇ ਚੀਕਾਂ ਮਾਰ ਰਹੀ ਸੀ ਕਿ ਮੈਨੂੰ ਬਚਾ ਲਓ ਮੈਨੂੰ ਬਚਾ ਲਓ ਤੇ ਹੁਣ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਅੱਜ 4 6ਵਾਂ ਦਿਨ ਹੈ ਸਾਡੀ ਕੁੜੀ ਅੱਜ ਉਹਦੀ ਡੈਥ ਹੋ ਗਈ ਹੈ ਤੇ ਨਾ ਤਾਂ ਕੋਈ ਪੁਲਿਸ ਕਾਰਵਾਈ ਕਰ ਰਹੀ ਬਸ ਸਾਨੂੰ ਲਾਰਾ ਲਾ ਦਿੰਦੀ ਹੈ ਔਰ ਜਿਹੜੀ ਉਹਦੀ ਨਾਨ ਨੇ ਨਾ ਉਹਦੇ ਭੈਣ ਐਡਵੋਕੇਟ ਹੈ ਤੇ ਉਹਨੂੰ ਕਹਿੰਦੇ ਵੀ ਉਹਦਾ ਨਾਮ ਬਾਹਰ ਕਰ ਦਿਓ ਵੀ ਤੀਜਿਆਂ ਦੀ ਲੋਕੇਸ਼ਨ ਕਿਤੇ ਹੋਰ ਦੇ ਦਿੱਤੇ ਤੁਸੀਂ ਫਸਜੋਗੇ ਸੋ ਅਸੀਂ ਕੋਈ ਨਹੀਂ ਫਸਦੇ ਸਾਨੂੰ ਡਰਾਉਂਦੇ ਨੇ ਅਸੀਂ ਅਸੀਂ ਨਹੀਂ ਡਰਦੇ ਕਿਉਂਕਿ ਸਾਡੇ ਸਾਡੇ ਕੋ ਸਬੂਤ ਤੇ ਦੇ ਗਏ ਹਸਪੀਟਲ ਦੇ ਵਿੱਚੋਂ ਭੱਜ ਹੀ ਗਏ ਤੇ ਸਾਡੇ ਕੋ ਐਡਾ ਵੱਡਾ ਸਬੂਤ ਹੋਏਗਾ ਕਿ ਉਹ ਚੋਰ ਨੇ ਉਹੀ ਚੋਰ ਨੇ ਸਾਨੂੰ ਇਨਸਾਫ ਚਾਹੀਦਾ ਜਿੱਥੇ ਵੀ ਨੇ ਸਾਡੇ ਪੁਲਿਸ ਸਾਡੀ ਕਾਰਵਾਈ ਕੀਤੀ ਜਾਵੇ ਪੁਲਿਸ ਥਾਂ ਥਾਂ ਤੇ ਨਾਕੇ ਲਾਵੇ ਸਗਤ ਤੋਂ ਸਗਤ ਉਹਨਾਂ ਨਾਲ ਸਾਨੂੰ ਮੌਤ ਦੇ ਬਦਲੇ ਮੌਤ ਚਾਹੀਦੀ ਬਾਸ ਸਾਡੀ ਇਹੀ ਗੁਜਾਰਿਸ਼ ਹੈ ਪੁਲਿਸ ਵਾਲਿਆਂ ਨੂੰ ਕਿ ਵਾਅਦਾ ਤੋਂ ਵੱਧ ਉਹਦੇ ਤੇ ਐਕਸ਼ਨ ਕੀਤਾ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਹੋਰ ਵੀ ਕੁੜੀਆਂ ਨੇ ਉਹਨਾਂ ਨਾਲ ਵੀ ਇਹ ਕੁਝ ਹੋ ਸਕਦਾ ਹੈ ਜੇ ਅੱਜ ਸਾਡੀ ਦੀ ਨਾਲ ਹੋਇਆ ਨਾ ਹੋਰ ਵੀ ਹੋਰ ਕੁੜੀਆਂ ਆ ਗਿਆ ਨੇ ਇਸੋਂ ਪਹਿਲਾਂ ਅਸੀਂ ਅੱਜ ਅਸੀਂ ਖੜੇ ਆਂ ਸਾਨੂੰ ਕੁਝ ਵੀ ਕਰਨਾ ਪਿਆ ਅਸੀਂ ਕਿੱਥੇ ਵੀ ਜਾਣਾ ਪਿਆ ਅਸੀਂ ਜਾਵਾਂਗੇ ਇਹਦੇ ਕੁੜੀ ਦੇ ਲਈ ਸਾਨੂੰ ਇਨਸਾਫ ਚਾਹੀਦਾ ਉਹਨਦੀ 2 ਸਾਲ ਦੀ ਬੱਚੀ ਹੈ ਉਹ ਵੀ ਨਹੀਂ ਸਾਡੇ ਹਜੇ ਤੱਕ ਮੱਥੇ ਲਾਈ ਸਾਨੂੰ ਉਹ ਵੀ ਚਾਹੀਦੀ ਹੈ ਸਾਨੂੰ ਸਾਡੀ ਕੁੜੀ ਵਾਪਸ ਕਰ ਦੇਣ ਤੇ ਸਾਨੂੰ ਇਨਸਾਫ ਚਾਹੀਦਾ ਵਿਆਹ ਹੋਇਆ ਉਹਨਾਂ ਨੂੰ 4 ਸਾਲ ਹੋ ਚਲੇ ਸਾਡੇ 4 ਗੱਡ ਘਰ ਬਹੁਤ ਜਿਆਦਾ ਤੰਗ ਪਰੇਸ਼ਾਨ ਅਸੀਂ ਉਹਦੀ ਊਮਨ ਸੈਲਜ ਵੀ ਉਹਨਦੀ ਐਪਲੀਕੇਸ਼ਨ ਹੁੰਦੀ ਸੀ ਉਹ ਤੋਂ ਵੀ ਰਾਜੀਨਾਮਾ ਕਰਕੇ ਉਹ ਲੈ ਜਾਂਦਾ ਸੀਗਾ ਉਹਦੀ ਭੈਣ ਹੁੰਦੀ ਸੀ ਨਾਲ ਵੀ ਕੋਈ ਗੱਲ ਨਹੀਂ ਅਸੀਂ ਤੈਨੂੰ ਨਹੀਂ ਕੁਝ ਕਹਿੰਦੇ ਹਰ ਵਾਰੀ ਉਹ ਇਹੀ ਸੋਧਦੀ ਸੀ ਚੱਲ ਮੇਰਾ ਘਰ ਹੈਗਾ ਮੈਂ ਆਪ ਬਚਾ ਸੰਭਾਲ ਨਾ ਮਾਦਾ ਕਰ ਸੰਭਾਲ ਨਾ ਪਰ ਉਹਨਾਂ ਨੇ ਉਹਦਾ ਕੁਝ ਨਹੀਂ ਸੋਚਿਆ ਹਰ ਵਾਰੀ ਉਹਨੂੰ ਪਰੇਸ਼ਾਨ ਕਰਕੇ ਇੰਨਾ ਕੋਟ ਮਾਰਉਣ ਦੇ ਨਾਲ ਕਰਦੇ ਸੀਗੇ ਪਰ ਉਹ ਫਿਰ ਵੀ ਆਦੇ ਘਰ ਨੂੰ ਸੋਚ ਕੇ ਚਲੀ ਜਾਂਦੀ ਸੀ ਪਰ ਉਹਨੂੰ ਇਹ ਨਹੀਂ ਸੀ ਨਾ ਪਤਾ ਕਿ ਉਹਨਾਂ ਨੇ ਮੇਰੇ ਨਾਲ ਲਾਸਟ ਮੇਰੀ ਜਾਨ ਹੀ ਲੈ ਲੈਣੀ ਹੈ ਬਹੁਤ ਜ਼ਿਆਦਾ ਬੁਰਾ ਹਲ ਕੀਤਾ ਸਾਡੀ ਡੈੱਡ ਬੋਡੀ ਉਹਨਾਂ ਦੀ ਕੁੜੀ ਦੀ ਸਿਵਲ ਹਸਪੀਟਲ ਪਈ ਅਸੀਂ ਉਹ ਤੱਕ ਕੁਝ ਨਹੀਂ ਕਰਨਾ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਸਾਨੂੰ ਧਰਨਿਆ ਤੇ ਆਣਾ ਪਿਆ ਤੇ ਅਸੀਂ ਉਹ ਵੀ ਆਵਾਂਗੇ ਪਰ ਸਾਨੂੰ ਇਨਸਾਫ ਚਾਹੀਦਾ ਸਾਡੀ ਹੈਲਪ ਕੀਤੀ ਜਾਵੇ ਇਨਸਾਫ ਮੈਂ ਸ਼੍ਰੀ ਗੰਗਨਾ ਰਾਜਸਥਾਨ ਦਾ ਰਹਿਣ ਵਾਲਾ ਤੇ ਸਨੀ ਕੁਮਾਰ ਮੇਰਾ ਨਾਮ ਹੈ ਕੀ ਲੱਗਦੇ ਆ ਕਿ ਆਪਾਂ ਇਹ ਇਹ ਕਾਜਲ ਮੇਰੀ ਬਟੀਆਂ ਲੱਗੀ ਜੀ ਹਾਂ ਜੀ ਬਾਕੀ ਮੇ ਸਾਲੀ ਦੀ ਬੇਟੀ ਹੈ ਹਾਂ ਸਾਲੀ ਦੀ ਬੇਟੀ ਹੈ ਮੇਰੇ ਕਿੰਨ ਦਸ ਦਸ ਬਾਕੀ ਕੀਤਾ ਜੋ ਵੀ ਇਹਨਾਂ ਨੇ ਬਹੁਤ ਮਾਰਾ ਕੀਤਾ ਹਕਤੇਸ਼ਰ ਬਹੁਤ ਵੱਡਾ ਬਹੁਤ ਵੱਡਾ ਜੀ ਇਹਦੇ ਤੋਂ ਤਾਂ ਰੱਬ ਵੀ ਡਰਦਾ ਤੇ ਮਰਦਾ ਰੋਂਦਾ ਪਿਆ ਰੱਬ ਵੀ ਇਸ ਟ ਇਹ ਗਰੀਬ ਪਰਿਵਾਰ ਹੈ ਬਹੁਤ ਜਲਬੜਾ ਦੇ ਰੇਪੀ ਨਾਲ ਤਪੀਰ ਰਾਮੀ ਨਾਲ ਸਾੜਿਆ ਗਿਆ ਸਾੜਿਆ ਗਿਆ ਔਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਜਿੱਤਾ ਇਨਸਾਨ ਨੂੰ ਸਾੜਦਾ ਇੱਕ ਕਿਵੇਂ ਦਰਦ ਬਹੁਤ ਮਾਰਾ ਕੰਮ ਕੀਤਾ ਜੀ ਬਹੁਤ ਜਿਆਦਾ ਇਹਨਾਂ ਨੇ ਕੋਈ ਕੈਮੀਕਲ ਸਿੱਟਿਆ ਇਹ ਕਹਿੰਦੇ ਸਿਲੰਡਰ ਫਟਿਆ ਪਾਣੀ ਪਾਇਆ ਕਿੰਨੇ ਪਾਣੀ ਪਾਇਆ ਮਿੱਟੀ ਤੇ ਤੇਲ ਪਾਇਆ ਪੈਟਰੋਲ ਇਹਨਾਂ ਨੇ ਕੈਮੀਕਲ ਸਿੱਟਿਆ ਜੀ ਔਰ ਇਹ ਗਿਆਨੀ ਜਣ ਹੈ ਕਿਉਂਕਿ ਇਹਨਾਂ ਦੀ ਮੰਮੀ ਸਰਕਾਰੀ ਹਸਪਤਾਲਾ ਚ ਪੇਸ਼ੈਂਟ ਵਗੈਰਾ ਲੈ ਕੇ ਜਾਂਦੀ ਹੈ ਠੀਕ ਹੈ ਦੋ ਨੰਬਰ ਦੇ ਕੇਸ ਪਾਉਂਦੇ ਕਰਦੇ ਵੀ ਹੈ ਤੇ ਜਿਹੜੇ ਇਹਨਾਂ ਦੇ ਫਾਦਰ ਹੈ ਯਾਨੀ ਕਿ ਸੋਹਰਾ ਇਹਦਾ ਕਾਜਲ ਦਾ ਉਹ ਮਾਗੰਦਾ ਬੰਦਾ ਉਹਨੇ ਕੁੜੀ ਨੂੰ ਕਦੀ ਵੇਖਣਾ ਹੀ ਨਹੀਂ ਮੰਗਿਆ ਉਹਨੇ ਕਦੀ ਇਹਨੂੰ ਪੋਤੀ ਨਹੀਂ ਚਾ ਉਹ ਸਭ ਤੋਂ ਜ਼ਿਆਦਾ ਕੁੜੀ ਤੇ ਸਾਦਾ ਹੁੰਦਾ ਸੀ ਉਹਨੇ ਕਦੀ ਰਾਜੀ ਮੰਦਾ ਇਹਨੂੰ ਵੇਖਿਆ ਹੀ ਨਹੀਂ ਸੀ ਕੁੜੀਆਂ ਨੂੰ ਵੀ ਮੇਰੀ ਇਹ ਧੀ ਹੈ ਕਿ ਬਹੂ ਹੈ ਕਿਵੇਂ ਤੇਨ ਨਾਲ ਤੇਨ ਨਾਲ ਇਹਦੀ ਸਭ ਤੋਂ ਜ਼ਿਆਦਾ ਐਡਵੋਕੇਟ ਸ਼ਾਨ ਸ਼ਾਬਾਂ ਦੀ ਜਿਹੜੀ ਅੱਗ ਲਾ ਗਈ ਹੈ ਕੈਮੀਕਲ ਸਿੱਟ ਗਈ ਹੈ ਤੇ ਪਿੱਛੋਂ ਕੁੰਡਾ ਲਾ ਗਈ ਹੈ ਨਨਾਨ ਸਭ ਤੋਂ ਮਾੜੀ ਉਹ ਐਡਵੋਕੇਟ ਕੀ ਉਹਨੂੰ ਰੱਬ ਨੇ ਆਇ ਨਹੀਂ ਦੂਗਾ ਉਹ ਪਾਣੀ ਪੀਣ ਨੂੰ ਤਰਸੂਗੀ ਸਾਨੂੰ ਇਨਸਾਨ ਮਿਲਣਾ ਚਾਹੀਦਾ ਹੈ ਪੁਲਿਸ ਪ੍ਰਸ਼ਾਸਨ ਇਸ ਟਾਈਮ ਕੁਝ ਨਹੀਂ ਕਰਦੀ ਵੀ ਅਸੀਂ ਹੱਥ ਜੋੜ ਕੇ ਕਿੰਨੇ ਗਰੀਬ ਬੰਦੇ ਪੁਲਿਸ ਪ੍ਰਸ਼ਾਸਨ ਜਲਦ ਤੋਂ ਜਲਦ ਉਹਨਾਂ ਫੜੇ ਤੇ ਕਾਰਵਾਈ ਕਰੇ ਐਕਸ਼ਨ ਲਵੇ ਇਹ ਗਰੀਬ ਪਰਿਵਾਰ ਵਿਚਾਰਾ ਮਰਿਆ ਪਿਆ ਕਾਜਲ ਨੂੰ ਕੋਈ ਇਨਸਾਫ ਨਹੀਂ ਮਿਲਦਾ ਪਿਆ ਉਹਦੀ ਬੋਡੀ ਸੜਦੀ ਪਈ ਆ ਜੀ ਇੱਕ ਮਾਮਲਾ ਸਾਹਮਣੇ ਆ ਜਿਹਦੇ ਵਿੱਚ